ਤੇ ਨਾਲ ਮਟਰ ਪਨੀਰ ਦੀ ਸਬਜ਼ੀ ਆ। ਤੁਸੀਂ ਦੇਖ ਸਕਦੇ ਹੋ ਆਪਾਂ ਇਹਦੇ ਵਿੱਚ ਗ੍ਰੀਨ ਬੀਨਸ ਨੇ ਜਿਹੜੇ ਆਪਾਂ। ਗਰਮੀ ਯਾਰ ਬਹੁਤ ਜ਼ਿਆਦਾ ਵਾ ਕਿਉਂਕਿ ਲਾਈਟ ਨਹੀਂ ਹੈਗੀ, ਦੁਪਹਿਰ ਦੀ ਲਾਈਟ ਗਈ ਹੋਈ ਆ ਦੋ ਵਜੇ ਦੀ ਜੀ। ਨਾਸਪਤੀ ਤੇ ਡੇਢ ਸੌ ਗ੍ਰਾਮ ਪਪੀਤਾ ਤੇ ਪੰਜ ਮੈਂ ਬਦਾਮ ਦੀਆਂ ਗਿਰੀਆਂ ਲਈਆਂ ਨੇ, ਪੰਜ ਛੇ ਬਦਾਮ ਦੀਆਂ ਗਿਰੀਆਂ ਤੇ ਇੱਕ ਮੈਂ ਲਈ ਆ ਅੰਜੀਰ ਜੀ। ਸੱਤ ਅੱਠ ਆਪਾਂ ਰੈਡੀ ਹੋ ਗਏ ਵਾਰਮ ਅਪ ਕਰਕੇ ਫਾਈਟ ਵਾਸਤੇ, ਤਾਂ ਆਪਾਂ ਗਲਵਜ਼ ਪਾਣੇ ਪਏ ਆ ਤੇ ਹੁਣ ਆਪਾਂ ਤਿੰਨ ਤਿੰਨ ਆਪਾਂ ਇੱਕ ਹਾਫ ਗਾਜਰ ਲਈ ਹੈ ਜੀ, ਇੱਕ ਟਮਾਟਰ ਲਿਆ ਵਾ ਜੀ, ਇੱਕ ਆਪਾਂ ਪਿਆਜ਼ ਲਿਆ ਵਾ। ਤੇ ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਮਾਰਨਿੰਗ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel mister SAROAY vlog ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ ਵਾ ਛੱਬੀਵਾਂ ਦਿਨ ਸ਼ਾਇਦ, ਹਨਾ, ਪੱਚੀਵਾਂ ਛੱਬੀਵਾਂ ਦਿਨ ਆ, ਮੈਂ ਭੁੱਲ ਗਿਆ, ਦਿਮਾਗ ਦੇ ਵਿੱਚ ਨਹੀਂ ਹੈਗਾ, ਸ਼ਾਇਦ ਛੱਬੀਵਾਂ ਦਿਨ ਆ। ਤੇ ਅੱਜ ਹੈਗਾ ਵਾ ਸ਼ੁੱਕਰਵਾਰ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਤਿਆਰ ਹੋ ਗਿਆ ਤੇ ਟਾਈਮ ਹੋ ਗਿਆ ਪੰਜ ਵੱਜ ਕੇ ਪੰਤਾਲੀ ਮਿੰਟ ਹੋ ਗਏ ਆ, ਪੌਣੇ ਛੇ ਹੋ ਗਏ ਆ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਏ ਆ। ਆਪਾਂ ਮੈਂ ਸਵੇਰੇ ਪੰਜ ਕੁ ਵਜੇ ਉੱਠ ਗਿਆ ਸੀ। ਉੱਠਣ ਸਾਰ ਜਿਵੇਂ ਹਰ ਰੋਜ਼ ਦੀ ਤਰ੍ਹਾਂ ਸਵੇਰੇ ਉੱਠਣ ਸਾਰ ਪਹਿਲਾਂ ਆਪਾਂ ਗਰਮ ਪਾਣੀ ਪੀਤਾ, ਫਿਰ ਫਰੈਸ਼ ਵਗੈਰਾ ਹੋ ਕੇ ਨਹਾ ਧੋ ਕੇ ਹੁਣ ਮਤਲਬ ਵੀ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਏ ਤੇ ਆਪਾਂ ਆਪਣਾ ਵੀ ਜਿਹੜਾ ਬੈਗ ਆ ਉਹ ਵੀ ਰੈਡੀ ਕਰ ਲਿਆ। ਤੇ ਅੱਜ ਮੇਰੇ ਖਿਆਲ 'ਚ ਜਿੰਮ ਹੋਊਗਾ ਅੱਜ, ਕਿਉਂਕਿ ਸ਼ੁੱਕਰਵਾਰ ਅੱਜ, ਤੇ ਅੱਜ ਸਟਰੈਂਥ training ਕਰਾਂਗੇ ਆਪਾਂ ਵਿਦ ਸਪੀਡ ਦੇ ਨਾਲ ਤੇ ਦੇਖਦੇ ਹਾਂ ਕੋਚ ਸਾਹਿਬ ਅੱਜ ਸਾਨੂੰ ਕੀ ਕਰਾਉਂਦੇ ਆ। ਤੇ ਆਪਾਂ ਬਿਲਕੁਲ ਰੈਡੀ ਹੈਗੇ ਆ, ਫਿਟ ਐਂਡ ਫਾਈਨ ਹੈਗੇ ਆ। ਤੇ ਬਾਕੀ ਹੁਣ ਗਰਾਊਂਡ ਦੇ ਵਿੱਚ ਜਾ ਕੇ ਪਤਾ ਲੱਗੂਗਾ ਵੀ ਕਿਹੜੀਆਂ ਕਿਹੜੀਆਂ exercise ਹੋਣਗੀਆਂ ਤੇ ਬਾਕੀ ਥੋੜ੍ਹੀ ਜਿਹੀ ਆਪਾਂ ਆਪਣੀਆਂ exercise ਵੀ ਐਡ ਕਰਾਂਗੇ। ਸੋ ਸਟਰੈਂਥ training ਕਰਨੀ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਆ। ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਜਾਂ ਉੱਦਾਂ ਵੀ fitness ਤੁਸੀਂ ਮਤਲਬ ਲਿਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਟਰੈਂਥ training ਕਰਨੀ ਚਾਹੀਦੀ ਆ। ਹਫ਼ਤੇ ਦੇ ਵਿੱਚ ਘੱਟੋ ਘੱਟ ਤਿੰਨ ਦਿਨ ਤਾਂ ਤੁਸੀਂ ਸਟਰੈਂਥ training ਕਰੋ ਹੀ ਕਰੋ। ਸੋ ਅੱਜ ਆਪਾਂ ਦੇਖਦੇ ਹਾਂ ਆਪਣੀ ਕਿਹੜੀ ਸਟਰੈਂਥ training ਹੋਊਗੀ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਜਾਵਾਂਗੇ ਗਰਾਊਂਡ ਦਸ ਮਿੰਟ ਤੱਕ ਤੇ ਫਿਰ ਉਸ ਤੋਂ ਬਾਅਦ ਜੋ ਵੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿੰਦਾ ਰਵਾਂਗਾ। ਸੋ ਦੋਸਤੋ, ਹੁਣ ਮਿਲਦੇ ਆਪਾਂ ਸਿੱਧਾ ਗਰਾਊਂਡ ਦੇ ਵਿੱਚ ਜੀ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਆ ਜੀ ਤੇ ਆਪਾਂ ਹੁਣ ਨਾ ਵਾਰਮ ਅਪ ਕਰ ਲਿਆ ਵਧੀਆ ਜਿਹਾ, ਤੁਸੀਂ ਦੇਖ ਹੀ ਸਕਦੇ ਹੋ ਪਸੀਨਾ ਚੰਗਾ ਆਇਆ ਹੋਇਆ ਵਾ। ਤੇ ਆਪਾਂ ਵਾਰਮ ਅਪ ਕਰ ਲਿਆ ਬਾਹਰਲੀ ਗਰਾਊਂਡ ਦੇ ਵਿੱਚ ਤੇ ਹੁਣ ਆਪਾਂ ਲਾਉਣਾ ਜਿਮ ਦੀ exercise ਲਾਉਣੀ ਹੈ, ਸਟਰੈਂਥ training ਆਪਾਂ ਕਰਨੀ ਆ ਤੇ ਆਪਾਂ ਸਟਰੈਂਥ ਕਰਾਂਗੇ ਅੱਪਰ body ਦਾ, ਬਾਈਸੈਪ, ਟ੍ਰਾਈਸੈਪ, ਬੈਕ ਤੇ ਥੋੜ੍ਹੀ ਜਿਹੀ ਸਪੀਡ ਨਾਲ ਪੰਚ ਆਉਂਦੀ ਹੈ ਜਿਹੜੀ, ਉਹ ਵੀ ਆਪਾਂ ਪ੍ਰੈਕਟਿਸ ਕਰਾਂਗੇ। ਸੋ ਹੁਣ ਆਪਾਂ ਚੱਲਦੇ ਜਿਮ ਦੇ ਵਿੱਚ, ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ workout ਕਰਕੇ ਨਾ ਆਪਾਂ ਘਰੇ ਆ ਗਏ ਆ ਤੇ ਅੱਜ ਆਪਾਂ workout ਦੇ ਵਿੱਚ ਕੀਤਾ, ਆਪਾਂ ਸਟਰੈਂਥ training ਕੀਤੀ। ਪਹਿਲਾਂ ਮੈਂ ਜਾ ਕੇ ਸਭ ਤੋਂ ਪਹਿਲਾਂ ਮੈਂ ਵਾਰਮ ਅਪ ਕੀਤਾ ਟ੍ਰੈਡਮਿਲ ਤੇ, ਕ੍ਰੋਸਫਿਟ ਦੇ ਉੱਤੇ ਪੰਦਰਾਂ ਵੀਹ ਮਿੰਟ ਵਾਰਮ ਅਪ ਕੀਤਾ। ਵਾਰਮ ਅਪ ਕਰਨ ਤੋਂ ਬਾਅਦ ਫਿਰ ਮੈਂ ਮਤਲਬ ਅੱਪਰ body ਦੀਆਂ ਮੈਂ exercise ਲਗਾਈਆਂ ਸਟਰੈਂਥ training ਦੀਆਂ, ਜਿੰਮ ਦੇ ਵਿੱਚ ਅਲੱਗ-ਅਲੱਗ ਦੀਆਂ ਲਗਾਉਂਦਾ ਰਿਹਾ ਕਦੇ ਹੈ ਨਾ ਸ਼ੋਲਡਰ ਦੀਆਂ, ਕਦੇ ਬੈਕ ਦੀਆਂ, ਕਦੇ ਬਾਈਸੈਪ, ਕਦੇ ਟਰਾਈਸੈਪ, ਇੱਦਾਂ ਦੀਆਂ exercise ਲਾਈਆਂ। ਅਤੇ ਫਿਰ ਉਸ ਤੋਂ ਬਾਅਦ ਮੈਂ ਦਸ ਮਿੰਟ ਮੈਂ ਲੈਗ ਦੀਆਂ exercise ਕੀਤੀ ਆ ਬਾਹਰ ਗਰਾਊਂਡ ਦੇ ਵਿੱਚ, ਦਸ ਕੁ ਮਿੰਟ ਮੈਂ ਉਹ workout ਕੀਤਾ ਤੇ ਘੰ ਡੇਢ ਕੁ ਘੰਟਾ ਮੈਂ ਸਟਰੈਂਥ training ਕੀਤੀ। ਤੇ ਫਿਰ ਉਸ ਤੋਂ ਬਾਅਦ ਐਂਡ ਦੇ ਵਿੱਚ ਲਾਸਟ ਫਿਰ ਮੈਂ ਚਾਲੀ ਮਿੰਟ ਮੈਂ ਕ੍ਰੋਸਫਿਟ ਦੇ ਉੱਤੇ ਮੈਂ ਕੰਟੀਨਿਊ ਮੈਂ ਰਨਿੰਗ ਕੀਤੀ ਕ੍ਰੋਸਫਿਟ ਦੇ ਵਿੱਚ ਤੇ। ਤੇ ਉਸ ਤੋਂ ਬਾਅਦ ਇਹ ਮੇਰਾ workout ਹੋ ਗਿਆ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਕੂਲ ਡਾਊਨ ਕੀਤਾ। ਹੁਣ ਕੂਲ ਡਾਊਨ ਕਰਕੇ ਮੈਂ ਘਰੇ ਆ ਗਿਆ ਤੇ ਸਾਢੇ ਕੁ ਨੌ ਵਜੇ ਦੇ ਆਪਣਾ workout ਸੀ ਜਿਹੜਾ ਉਹ ਖਤਮ ਹੋ ਗਿਆ ਜੀ। ਆਪਾਂ ਪੌਣੇ ਕੁ ਸੱਤ ਵਜੇ ਸ਼ੁਰੂ ਕੀਤਾ ਸੀਗਾ ਤੇ ਸਾਢੇ ਨੌ ਵੱਜ ਗਏ ਆਪਣੇ workout ਨੂੰ। ਤੇ ਹੁਣ ਆਪਾਂ ਆ ਗਏ ਤੇ ਹੁਣ ਆਪਾਂ ਪੀਵਾਂਗੇ ਬਣਾ ਕੇ ਬਲੈਕ ਕੌਫੀ। ਨਹਾ ਕੇ ਪਹਿਲਾਂ ਨਹਾਵਾਂਗੇ, ਹੁਣ ਨਹਾ ਕੇ ਫਿਰ ਪੀਵਾਂਗੇ ਬਲੈਕ ਕੌਫੀ, ਫਿਰ ਕਰਾਂਗੇ ਰੈਸਟ। ਤੇ ਬਾਰਾਂ ਕੁ ਵਜੇ ਜਿਹੜੀ ਆਪਣੀ ਪਹਿਲੀ ਮੀਲ ਆ ਆਪਾਂ ਉਹ ਲਵਾਂਗੇ। ਪਹਿਲੀ ਮੀਲ ਦੇ ਵਿੱਚ ਉਹੀ ਵੇ ਆਈਸੋਲੇਟ ਪ੍ਰੋਟੀਨ ਤੇ ਸੌ ਡੇਢ ਸੌ ਗ੍ਰਾਮ ਪਪੀਤਾ ਲਵਾਂਗੇ ਬਸ। ਫਿਰ ਉਸ ਤੋਂ ਬਾਅਦ ਦੋ ਵਜੇ ਜਿਹੜਾ ਲੰਚ ਆਪਣਾ ਉਹ ਹੋਏਗਾ ਜੀ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਜੇ ਅਗਲਾ ਕੋਈ ਵੀ ਅਪਡੇਟ ਹੋਈ ਤਾਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਹਾਂਗਾ ਜੀ। ਸੋ ਹਾਂਜੀ ਦੋਸਤੋ, ਦੁਪਹਿਰ ਦੇ ਬਾਰਾਂ ਵੱਜ ਕੇ ਦਸ ਮਿੰਟ ਹੋ ਗਿਆ ਤੇ ਆਪਣੀ ਜਿਹੜੀ ਫਸਟ ਮੀਲ ਆ ਜੀ, ਫਸਟ ਮੀਲ ਦਾ ਆਪਣਾ ਟਾਈਮ ਹੋ ਗਿਆ। ਸੋ ਸਵੇਰੇ ਪਹਿਲਾਂ ਆਪਾਂ workout ਕੀਤਾ ਸੀ, workout ਤੋਂ ਬਾਅਦ ਆਪਾਂ ਲਈ ਸੀ ਪਹਿਲਾਂ ਬਲੈਕ ਕੌਫੀ ਪੀਤੀ ਸੀ। ਬਲੈਕ ਕੌਫੀ ਤੋਂ ਬਾਅਦ ਨਾ ਫਿਰ ਆਪਾਂ ਗਿਆਰਾਂ ਸਾਢੇ ਗਿਆਰਾਂ ਵਜੇ ਆਪਾਂ ਪੀਤੀ ਸੀ ਗ੍ਰੀਨ ਕੌਫੀ। ਸੋ ਹੁਣ ਆਪਣਾ ਜਿਹੜਾ ਫਸਟ ਮੀਲ ਦਾ ਟਾਈਮ ਹੋ ਗਿਆ। ਫਸਟ ਮੀਲ ਦੇ ਵਿੱਚ ਆਪਾਂ ਲਿਆ ਜੀ ਫਰੂਟ ਲਿਆ ਆ, ਤੁਸੀਂ ਦੇਖਦੇ ਫਰੂਟ ਤੇ ਡਰਾਈ ਫਰੂਟ ਲਿਆ ਜੀ। ਮੈਂ ਇਹਦੇ ਵਿੱਚ ਲਿਆ ਵਾ ਡੇਢ ਸੌ ਗ੍ਰਾਮ ਮੈਂ ਪਪੀਤਾ ਲਿਆ ਵਾ ਜੀ, ਤੇ ਮੈਂ ਇੱਕ ਛੋਟਾ ਜਿਹਾ ਪੀਸ ਮੈਂ ਲਿਆ ਵਾ ਨਾਸਪਤੀ ਦਾ ਜੀ, ਨਾਸਪਤੀ ਤੇ ਡੇਢ ਸੌ ਗ੍ਰਾਮ ਪਪੀਤਾ ਤੇ ਪੰਜ ਮੈਂ ਬਦਾਮ ਦੀਆਂ ਗਿਰੀਆਂ ਲਈਆਂ ਨੇ, ਪੰਜ ਛੇ ਬਦਾਮ ਦੀਆਂ ਗਿਰੀਆਂ ਤੇ ਇੱਕ ਮੈਂ ਲਈ ਆ ਅੰਜੀਰ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਮੇਰੀ ਜਿਹੜੀ ਆਪਣੀ ਫਸਟ ਮੀਲ ਆ ਜੀ ਇਹ। ਤੇ ਆਪਾਂ ਇਹਦੇ ਵਿੱਚ ਪ੍ਰੋਟੀਨ ਸ਼ੇਕ ਐਡ ਨਹੀਂ ਕੀਤਾ ਹੈਗਾ, ਉਹ ਆਪਾਂ ਪ੍ਰੋਟੀਨ ਆਪਾਂ ਬਾਅਦ ਚੋਂ ਐਡ ਕਰਾਂਗੇ ਜੀ। ਸੋ ਇਹ ਆਪਣੀ ਫਸਟ ਮੀਲ ਆ ਤੇ ਆਪਾਂ ਠੀਕ ਹੁਣ ਦੋ ਢਾਈ ਘੰਟੇ ਬਾਅਦ ਆਪਾਂ ਲੰਚ ਕਰਾਂਗੇ ਜੀ, ਠੀਕ ਦੋ ਵਜੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਤੁਸੀਂ ਇਹ ਗਿਆਰਾਂ ਵਜੇ ਆਪਣੀ ਫਸਟ ਮੀਲ ਲੈ ਸਕਦੇ ਹੋ। ਅਗਰ ਤੁਸੀਂ ਫਾਸਟਿੰਗ ਵੀ ਸ਼ੁਰੂ ਕੀਤੀ ਹੋਈ ਆ ਤਾਂ ਫਾਸਟਿੰਗ ਦੇ ਬਾਅਦ ਜਦੋਂ ਤੁਸੀਂ ਕੋਈ ਮੀਲ ਲੈਣੀ ਆ ਤਾਂ ਤੁਸੀਂ ਇਸ ਤਰ੍ਹਾਂ ਦੀ ਮੀਲ ਤੁਸੀਂ ਲੈ ਸਕਦੇ ਹੋ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਹੁਣ ਆਪਾਂ ਮਿਲਾਂਗੇ ਲੰਚ ਦੇ ਉੱਤੇ ਜੀ। ਸੋ ਹਾਂਜੀ ਦੋਸਤੋ, ਦੁਪਹਿਰ ਦੇ ਦੋ ਵੱਜ ਗਏ ਆ ਪੂਰੇ ਤੇ ਆਪਣਾ ਜਿਹੜਾ ਲੰਚ ਦਾ ਟਾਈਮ ਵੀ ਹੋ ਗਿਆ, ਆਪਣੀ ਸੈਕਿੰਡ ਮੀਲ ਦਾ ਟਾਈਮ ਹੋ ਗਿਆ। ਆਪਾਂ ਦਿਨ ਦੇ ਵਿੱਚ ਪੂਰੀਆਂ ਆਪਾਂ ਤਿੰਨ ਮੀਲਾਂ ਆਪਾਂ ਲਵਾਂਗੇ। ਫਸਟ ਆਪਾਂ ਮੀਲ ਜਿਹੜੀ ਆਪਾਂ ਲਈ ਸੀ ਪਹਿਲਾਂ ਫਰੂਟ ਦੀ ਲਈ ਸੀ ਆਪਾਂ ਤੇ ਬਾਰਾਂ ਕੁ ਵਜੇ, ਤੇ ਹੁਣ ਆਪਣੀ ਜਿਹੜੀ ਸੈਕਿੰਡ ਮੀਲ ਆ ਉਹ ਹੋਏਗਾ ਆਪਣਾ ਲੰਚ ਜੀ। ਤੇ ਥਰਡ ਮੀਲ ਜਿਹੜੀ ਹੋਊਗੀ ਉਹ ਡਿਨਰ ਹੋਊਗਾ ਜੀ। ਸੋ ਲੰਚ ਦੇ ਵਿੱਚ ਆਪਾਂ ਕੀ ਕੁਛ ਲਿਆ ਜੀ, ਆਪਾਂ ਹਰ ਰੋਜ਼ ਦੀ ਤਰ੍ਹਾਂ ਇੱਕ ਪਲੇਟ ਆਪਾਂ ਸਲਾਦ ਦੀ ਲਈ ਹੈ ਜੀ। ਸਲਾਦ ਵਿੱਚ ਦੇਖ ਸਕਦੇ ਹੋ ਤੁਸੀਂ, ਆਪਾਂ ਇੱਕ ਹਾਫ ਗਾਜਰ ਲਈ ਹੈ ਜੀ, ਇੱਕ ਟਮਾਟਰ ਲਿਆ ਵਾ ਜੀ, ਇੱਕ ਆਪਾਂ ਪਿਆਜ਼ ਲਿਆ ਵਾ ਤੇ ਇੱਕ ਲਿਆ ਆਪਾਂ ਖੀਰਾ ਲਿਆ ਜੀ। ਇਹ ਚਾਰ ਪੰਜ ਤਰ੍ਹਾਂ ਦਾ ਆਪਣਾ ਜਿਹੜਾ ਸਲਾਦ ਹੋ ਗਿਆ ਜੀ, ਠੀਕ ਹੈ ਜੀ। ਸਲਾਦ ਦੇ ਨਾਲ ਨਾਲ ਇਹ ਤੋਂ ਬਾਅਦ ਆਪਾਂ ਲਿਆ ਵਾ ਜੀ ਚਾਰ ਬੋਇਲ ਐਗ ਕੀਤੇ ਹੋਏ ਲਏ ਆ ਜੀ ਆਪਾਂ, ਚਾਰ ਬੋਇਲ ਐਗ ਵਾ ਤੇ ਨਾਲ ਮਟਰ ਪਨੀਰ ਦੀ ਸਬਜ਼ੀ ਆ। ਤੁਸੀਂ ਦੇਖ ਸਕਦੇ ਹੋ ਆਪਾਂ ਇਹਦੇ ਵਿੱਚ ਗ੍ਰੀਨ ਬੀਨਸ ਨੇ ਜਿਹੜੇ ਆਪਾਂ ਜ਼ਿਆਦਾ ਰੱਖੇ ਹੋਏ ਆ ਤੇ ਨਾਲ ਪਨੀਰ ਆ ਤੇ ਚਾਰ ਬੋਇਲ ਐਗ ਆ। ਜਿਹੜਾ ਇਹਦੇ ਯੈਲੋ ਪਾਰਟ ਹੈ ਜੀ ਆਪਾਂ ਉਹ ਇਹਦੇ ਵਿੱਚ ਕੱਢਤਾ ਕਿਉਂਕਿ ਉਹਦੇ 'ਚ fat ਹੁੰਦੀ ਆ, ਤਾਂ ਕਰਕੇ ਆਪਾਂ ਉਹ ਕੱਢਤਾ। ਚਾਰ ਆਂਡੇ ਉਬਲੇ ਹੋਏ ਤੇ ਨਾਲ ਮਟਰ ਪਨੀਰ ਦੀਆਂ ਦੋ ਕੌਲੀਆਂ ਛੋਟੀ ਛੋਟੀ ਸਬਜ਼ੀ ਦੀਆਂ ਤੇ ਨਾਲ ਹੈਗੀ ਇੱਕ ਪਲੇਟ ਸਲਾਦ ਦੀ ਜੀ। ਤੇ ਜਿਹੜੇ ਆਂਡੇ ਆ ਜੀ, ਇਹ ਇਹ ਆਪਾਂ ਚੱਕ ਕੇ ਆਪਾਂ ਇਹਦੇ ਵਿੱਚ ਪਾ ਲੈਣਾ, ਮਿਕਸ ਕਰਕੇ ਖਾ ਲਾਂਗੇ ਜੀ। ਸੋ ਦੋਸਤੋ, ਆਪਣਾ ਅੱਜ ਦਾ ਇਹ ਲੰਚ ਰਹੇਗਾ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਤੁਸੀਂ ਮੇਰੀ diet ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਚਾਹੇ ਤੁਸੀਂ ਮੇਲ ਹੋ ਜਾਂ ਫਿਰ ਫੀਮੇਲ ਹੋ। ਤੁਸੀਂ ਅਗਰ ਇਹ diet ਨੂੰ ਫੋਲੋ ਕਰੋਗੇ, ਤੁਹਾਡਾ ਜਿਹੜਾ body weight ਆ ਉਹ ਬਹੁਤ ਛੇਤੀ ਘਟ ਜਾਏਗਾ ਜੀ। ਤੇ ਇਸ ਤੋਂ ਬਾਅਦ ਆਪਾਂ ਲਵਾਂਗੇ ਨਾਲ ਹੀ, ਲੰਚ ਖਾਣ ਤੋਂ ਬਾਅਦ ਆਪਾਂ ਲਵਾਂਗੇ ਨਾਲ ਗ੍ਰੀਨ ਟੀ ਜੀ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸ਼ਾਮੀ ਮਿਲਦੇ ਆਪਾਂ ਠੀਕ ਪੰਜ ਵਜੇ ਗਰਾਊਂਡ ਦੇ ਵਿੱਚ ਜੀ। ਸੋ ਹਾਂਜੀ ਦੋਸਤੋ, ਗੁੱਡ ਈਵਨਿੰਗ ਜੀ। ਸੋ ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਜੀ ਤੇ ਟਾਈਮ ਹੋ ਗਿਆ ਪੰਜ ਵੱਜ ਗਏ ਆ ਪੂਰੇ। ਤੇ ਅੱਜ ਆਪਣਾ workout ਹੈਗਾ ਵਾ, ਅੱਜ ਹੈਗੀਆਂ ਨੇ ਫਾਈਟਾਂ, ਕਿਉਂਕਿ ਅੱਜ ਸ਼ੁੱਕਰਵਾਰ ਹੈਗਾ ਵਾ ਤੇ ਪਹਿਲਾਂ ਮੰਗਲਵਾਰ ਵੀ ਸਾਡੀ ਜਿਹੜੀਆਂ ਸਪੈਰਿੰਗ ਬਾਕਸਿੰਗ ਦੀਆਂ ਫਾਈਟਾਂ ਨਹੀਂ ਹੋਈਆਂ ਹੈਗੀਆਂ ਤੇ ਹੁਣ ਅੱਜ ਸ਼ੁੱਕਰਵਾਰ ਤੁਹਾਨੂੰ ਪਤਾ ਲੱਗਦੀ ਹੀ ਲੱਗਦੀਆਂ ਨੇ ਸਾਡੀਆਂ ਫਾਈਟਾਂ ਨਾ। ਤੁਸੀਂ ਮੇਰੇ ਪਹਿਲੇ ਵਲੋਗਾਂ ਦੇ ਵਿੱਚ ਵੀ ਦੇਖਿਆ ਹੋਣਾ। ਸੋ ਅੱਜ ਗਰਮੀ ਬਹੁਤ ਜ਼ਿਆਦਾ ਵਾ ਤੇ ਕੋਚ ਸਾਹਿਬ ਕਹਿੰਦੇ ਵੀ ਇਹ ਵੀ ਫਾਈਟਾਂ, ਅਸੀਂ ਤਾਂ ਕਿਹਾ ਸੀ ਵੀ ਕੋਚ ਸਾਹਿਬ ਰਹਿਣ ਦਿੰਦੇ ਵੀ ਫਾਈਟਾਂ ਨਾ ਲਾਈਏ। ਕੋਚ ਸਾਹਿਬ ਕਹਿੰਦੇ ਪਹਿਲਾਂ ਵੀ ਨਹੀਂ ਲੱਗੀਆਂ ਹੈਗੀਆਂ ਫਾਈਟਾਂ, ਪਰ ਫਾਈਟਾਂ ਲਾਉਣੀਆਂ ਜ਼ਰੂਰੀ ਆ ਕਿਉਂਕਿ ਤੁਹਾਡਾ ਕੰਪੀਟੀਸ਼ਨ ਆ। ਸੋ ਇਸ ਕਰਕੇ ਕੋਚ ਸਾਹਿਬ ਕਹਿੰਦੇ ਆਪਾਂ ਲਾ ਲੈਂਦੇ ਹਾਂ। ਗਰਮੀ ਯਾਰ ਬਹੁਤ ਜ਼ਿਆਦਾ ਵਾ ਕਿਉਂਕਿ ਲਾਈਟ ਨਹੀਂ ਹੈਗੀ, ਦੁਪਹਿਰ ਦੀ ਲਾਈਟ ਗਈ ਹੋਈ ਆ ਦੋ ਵਜੇ ਦੀ ਤੇ ਹੁਣ ਦੇਖ ਲਓ ਪੰਜ ਵੱਜ ਗਏ ਆ, ਤਿੰਨ ਘੰਟੇ ਹੋ ਗਏ ਲਾਈਟ ਗਈ ਨੂੰ। ਤੇ ਜਿੱਥੇ ਅਸੀਂ ਮਤਲਬ ਵੀ workout ਕਰਦੇ ਆ ਨਾ, ਉਹ ਇੱਕ ਹਾਲ ਆ, ਸਾਰੇ ਪਾਸੇ ਬੰਦ ਆ ਤੇ ਹਲਕੀ ਹਲਕੀ ਮਤਲਬ ਜਾਲੀਆਂ ਜਿਹੀ ਲੱਗੀਆਂ ਹੋਈਆਂ, ਜਾਲੀ 'ਚ ਕਿੰਨੀ ਕੁ ਹਵਾ ਆ ਜੂਗੀ। ਸੋ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਨਾ ਉਹ ਹਾਲ ਹੁਣ ਸੋ ਗ- ਹਾਲ ਬੰਦ ਜਿਹਾ ਹੋਣ ਕਰਕੇ ਨਾ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਉਹ ਖੜ੍ਹੇ ਖੜ੍ਹੇ ਨੂੰ ਵੀ ਪਸੀਨਾ ਆਈ ਜਾਂਦਾ ਵਾ। ਤੇ ਦੇਖਦੇ ਹਾਂ ਹੁਣ ਹਲਕਾ ਹਲਕਾ, ਚਲੋ ਹੁਣ ਕਰਨਾ ਤਾਂ ਪੈਣਾ ਹੀ ਆ, ਆਰਾਮ ਨਾਲ ਫਾਈਟਾਂ ਲਾਈ ਜਾਵਾਂਗੇ। ਸੋ ਤਿੰਨ ਜਾਂ ਚਾਰ ਰਾਊਂਡ ਫਾਈਟਾਂ ਦੇ ਲੱਗਣਗੇ, ਉਸ ਤੋਂ ਬਾਅਦ ਪੰਚਿੰਗ ਬੈਗ ਹੋਣਗੇ, ਤਿੰਨ ਚਾਰ ਰਾਊਂਡ ਆਪਾਂ ਪੰਚਿੰਗ ਬੈਗ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਰੱਸੀ ਰੁੱਸੀ ਟੱਪਾਂਗੇ ਜਾਂ ਫਿਰ ਆਪਾਂ ਹੋਰ ਆਪਾਂ ਸ਼ੈਡੋ ਸ਼ੂਡੋ ਬਾਕਸਿੰਗ ਕਰਾਂਗੇ ਦੋ ਤਿੰਨ ਰਾਊਂਡ, ਯਾਨੀ ਕਿ ਆਪਾਂ ਨਾ ਘੰਟਾ ਡੇਢ ਘੰਟਾ workout ਕਰਾਂਗੇ ਤੇ ਫਿਰ ਉਸ ਤੋਂ ਬਾਅਦ ਕੂਲ ਡਾਊਨ ਕਰਕੇ ਆਪਾਂ ਚੱਲਾਂਗੇ ਘਰੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ ਤੇ ਵਿੱਚ ਨੂੰ ਮੈਂ ਫਾਈਟਾਂ ਵੀ ਤੁਹਾਨੂੰ ਦਿਖਾਊਂਗਾ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਕਲਿੱਪ ਤੇ ਪੰਚਿੰਗ ਬੈਗ ਕਰਦੇ ਦੀ ਵੀ ਦਿਖਾਵਾਂਗਾ ਤੇ ਉਸ ਤੋਂ ਬਾਅਦ ਸ਼ੈਡੋ ਬਾਕਸਿੰਗ ਕਰਨੀ ਕਿ ਸਕਿਪਿੰਗ ਰੋਪ ਕਰਨੀ, ਉਹ ਵੀ ਤੁਹਾਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਅੱਗੇ ਦਿਖਾਵਾਂਗਾ ਜੀ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਰੈਡੀ ਹੋ ਗਏ ਵਾਰਮ ਅਪ ਕਰਕੇ ਫਾਈਟ ਵਾਸਤੇ, ਤਾਂ ਆਪਾਂ ਗਲਵਜ਼ ਪਾਉਂਦੇ ਪਏ ਹਾਂ ਤੇ ਹੁਣ ਆਪਾਂ ਤਿੰਨ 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 ਮਿੰਟ ਦੇ ਤਿੰਨ ਰਾਊਂਡ ਲੱਗਣੇ ਆ ਫਾਈਟ ਦੇ। ਹਨੇਰਾ ਵੀ ਹੋ ਗਿਆ ਤੇ ਲਾਈਟ ਵੀ ਨਹੀਂ ਹੈਗੀ, ਗਰਮੀ ਬਹੁਤ ਜ਼ਿਆਦਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਦਵਾਂਗੇ ਜੀ। ਹੁਣ ਆਪਾਂ ਤੁਹਾਡਾ ਭਰਾ ਛੋਟਾ ਚੱਲਿਆ ਰਿੰਗ ਦੇ ਉੱਤੇ। Best of luck.
Stop. Blue.
ਸੋ ਹਾਂਜੀ ਦੋਸਤੋ, ਜਿਹੜੀ ਮੇਰੀ ਫਾਈਟ ਸੀਗੀ ਹਨਾ, ਫਾਈਟ ਕੰਪਲੀਟ ਹੋ ਗਈ ਆ। ਅਸੀਂ ਤਿੰਨ ਜਣੇ ਸੀਗੇ ਤੇ ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ ਲੱਗੇ, ਦੋ ਮੇਰੇ ਇੱਕ ਨਾਲ ਲੱਗੇ ਤੇ ਇੱਕ ਰਾਊਂਡ ਮੇਰਾ ਅੱਧਾ, ਦੋ ਰਾਊਂਡ ਮੇਰੇ ਹੋਰ ਨਾਲ ਲੱਗੇ, ਦੋ ਹੋਰ ਨਾਲ ਲੱਗੇ, ਟੋਟਲ ਯਾਨੀ ਕਿ ਮੇਰੇ ਚਾਰ ਰਾਊਂਡ ਲੱਗੇ।
ਵਧੀਆ ਲਾਇਆ ਥੋੜ੍ਹਾ ਜਿਹਾ ਮੈਂ ਅੱਜ ਦਿਮਾਗ ਨਾਲ ਖੇਡਿਆ ਥੋੜ੍ਹਾ ਜਿਹਾ, ਮਤਲਬ ਜ਼ਿਆਦਾ ਅਗਰੈਸਿਵ ਵੀ ਨਹੀਂ ਹੋਇਆ ਹੈਗਾ, ਥੋੜ੍ਹਾ ਜਿਹਾ ਦਿਮਾਗ ਨਾਲ ਖੇਡਿਆ, ਕੂਲ ਮਾਊਂਟ ਖੇਡਿਆ, ਬਹੁਤ ਸੋਹਣਾ, ਯਾਨੀ ਕਿ ਮੇਰੇ ਵੱਲੋਂ ਮੈਂ ਹੰਡਰਡ ਪਰਸੈਂਟ ਵਧੀਆ ਖੇਡਿਆ। ਬਸ ਜ਼ੋਰ ਲੱਗ ਗਿਆ ਯਾਰ ਬਹੁਤ ਜ਼ਿਆਦਾ। ਤੁਸੀਂ ਦੇਖ ਰਹੇ ਹੋ ਪਿੱਛੇ ਵੀ ਫਾਈਟਾਂ ਚੱਲਦੀਆਂ ਪਈਆਂ ਨੇ, ਉੱਥੇ ਨਾ ਹਨੇਰਾ ਬਹੁਤ ਜ਼ਿਆਦਾ ਵਾ, ਕੁਛ ਦਿਖਦਾ ਨਹੀਂ ਹੈਗਾ, ਅੱਖ ਮੀਚ ਕੇ ਲੱਗੇ ਰਹੇ। ਤੇ ਇੱਕ ਨਾ ਹਾਲ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਡਾ ਜਿਹੜਾ ਇਹ ਹਾਲ ਆ, ਇਹ ਬੰਦ ਜਿਹਾ ਹੀ ਆ, ਇਹ 'ਚ ਹਵਾ ਹੁਵਾ ਨਹੀਂ ਲੱਗਦੀ, ਬਹੁਤ ਘੱਟ ਆ, ਇੱਕ ਕੁਦਰਤੀ ਰੱਬ ਵੱਲੋਂ ਵੀ ਹਵਾ ਬੰਦ ਕੀਤੀ ਹੋਈ ਆ। ਸੋ ਜਿੰਨਾ ਕੁ ਹੋਇਆ ਆਪਾਂ ਲਾ ਲਿਆ ਤੇ ਹੁਣ ਲਾਵਾਂਗੇ ਆਪਾਂ ਪੰਚਿੰਗ ਬੈਗ ਦੇ ਤਿੰਨ ਜਾਂ ਚਾਰ ਰਾਊਂਡ ਲਾਵਾਂਗੇ ਦੋ ਦੋ ਮਿੰਟ ਦੇ ਬਸ, ਉਸ ਤੋਂ ਬਾਅਦ ਸ਼ੈਡੋ ਸ਼ੂਡੋ ਜਾਂ ਸਕਿਪਿੰਗ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਅੱਜ ਦਾ ਸ਼ਾਮ ਦਾ workout ਸੀਗਾ ਉਹ ਖਤਮ ਹੋ ਗਿਆ ਤੇ ਗਰਾਊਂਡ ਦੇ ਵਿੱਚ ਆ ਕੇ ਪਹਿਲਾਂ ਮੈਂ ਵਾਰਮ ਅਪ ਕੀਤਾ ਪੰਦਰਾਂ ਵੀਹ ਮਿੰਟ, ਤੇ ਉਸ ਤੋਂ ਬਾਅਦ ਤਿੰਨ ਤਿੰਨ ਮਿੰਟ ਦੇ ਚਾਰ ਰਾਊਂਡ ਮੈਂ ਸਪੈਰਿੰਗ ਲਈ ਬਾਕਸਿੰਗ ਫਾਈਟ, ਤੇ ਉਸ ਤੋਂ ਬਾਅਦ ਫਿਰ ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ ਮੈਂ ਪੰਚਿੰਗ ਪੈਡ ਕੀਤੇ, ਸੋਰੀ ਬੈਗ ਕੀਤੇ, ਪੰਚਿੰਗ ਬੈਗ ਕੀਤੇ। ਫਿਰ ਉਸ ਤੋਂ ਬਾਅਦ ਮੈਂ ਹਲਕੀ ਹਲਕੀ ਸ਼ੈਡੋ ਕੀਤੀ, ਯਾਨੀ ਕਿ ਛੋਟੇ ਛੋਟੇ ਰਾਊਂਡ ਲਾਏ ਦੋ ਤਿੰਨ ਸ਼ੈਡੋ ਬਾਕਸਿੰਗ ਦੇ। ਫਿਰ ਉਸ ਤੋਂ ਬਾਅਦ ਮੈਂ ਆ ਕੇ ਬਾਹਰਲੇ ਗਰਾਊਂਡ ਤੋਂ ਬਾਹਰ ਆ ਗਿਆ, ਬਾਹਰਲੀ ਗਰਾਊਂਡ 'ਚ, ਕਿਉਂਕਿ ਅੰਦਰ ਨਾ ਬਹੁਤ ਜ਼ਿਆਦਾ ਗਰਮੀ ਆ, ਕਿਉਂਕਿ ਲਾਈਟ ਵੀ ਨਹੀਂ ਹੈਗੀ, ਹਨੇਰਾ ਹੋ ਗਿਆ ਸੀਗਾ। ਤੇ ਬਾਹਰਲੀ ਗਰਾਊਂਡ ਦੇ ਵਿੱਚ ਆ ਕੇ ਕੋਚ ਸਾਹਿਬ ਕਹਿੰਦੇ ਬਾਹਰ ਚੱਲ ਜਾਓ, ਬਾਹਰ ਜਾ ਕੇ ਕੂਲ ਡਾਊਨ ਵਗੈਰਾ ਤੁਸੀਂ ਕਰ ਲਓ ਤੇ ਜੋ ਵੀ ਕਰਨਾ ਵਾ ਹਨਾ। ਫਿਰ ਮੈਂ ਬਾਹਰਲੀ ਗਰਾਊਂਡ ਦੇ ਵਿੱਚ ਆ ਗਿਆ, ਹੁਣ ਇੱਥੇ ਆ ਕੇ ਮੈਂ ਕੂਲ ਡਾਊਨ ਕੀਤਾ ਵਾ, ਬਾਹਰ ਆ ਕੇ ਸਾਹ ਆਇਆ ਥੋੜ੍ਹਾ ਜਿਹਾ, ਅੰਦਰ ਤਾਂ ਬਹੁਤ ਜ਼ਿਆਦਾ ਗਰਮੀ ਆ, ਹੁੰਮਸ ਹੋਈ ਪਈ ਆ, ਲਾਈਟ ਨਹੀਂ ਆਈ ਹੈਗੀ। ਡੇਢ ਵਜੇ ਦੇਖ ਲਓ ਲਾਈਟ ਗਈ ਹੋਈ ਆ ਤੇ ਸੱਤ ਵੱਜ ਗਏ ਆ, ਹੁਣ ਹਜੇ ਤੱਕ ਲਾਈਟ ਨਹੀਂ ਆਈ ਹੈਗੀ। ਸੋ ਹੁਣ ਆਪਣਾ workout ਆਪਾਂ ਖਤਮ ਕਰ ਲਿਆ, ਹੁਣ ਆਪਾਂ ਚੇਂਜ ਕਰਕੇ ਤੇ ਆਪਾਂ ਜਿਹੜਾ ਪ੍ਰੋਟੀਨ ਆਪਾਂ ਪ੍ਰੋਟੀਨ ਆਪਾਂ ਘੋਲਿਆ ਹੋਇਆ ਆਪਣਾ, ਤੇ ਪ੍ਰੋਟੀਨ ਪੀ ਕੇ ਹੁਣ ਆਪਾਂ ਚੱਲਾਂਗੇ ਘਰੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਸਾਡੀ ਇੰਨੀ ਕੁ ਮਿਹਨਤ ਵਧੀਆ ਲੱਗੀ ਹੈ ਤਾਂ ਪਲੀਜ਼ ਇਹ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਘਰ ਤੇ ਡਿਨਰ ਦੇ ਵਿੱਚ ਜੋ ਵੀ ਹੋਊਗਾ ਉਹ ਤੁਹਾਨੂੰ ਮੈਂ ਅਗਲੀ ਅਪਡੇਟ ਬਲੌਗ ਦੇ ਵਿੱਚ ਦਿੰਦਾ ਰਹਾਂਗਾ ਜੀ। ਹਾਂਜੀ ਦੋਸਤੋ, ਆ ਰਾਤ ਦੇ ਅੱਠ ਵੱਜ ਗਿਆ ਤੇ ਆਪਾਂ ਗਰਾਊਂਡ ਦੇ ਵਿੱਚੋਂ ਆ ਕੇ ਨਾ ਆਪਾਂ ਨਹਾ ਕੇ ਆਪਾਂ ਥੋੜ੍ਹੀ ਦੇਰ ਦਸ ਪੰਦਰਾਂ ਮਿੰਟ ਆਪਾਂ ਰੈਸਟ ਕੀਤੀ ਆ ਤੇ ਹੁਣ ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ। ਤੇ ਡਿਨਰ ਦੇ ਵਿੱਚ ਆਪਾਂ ਐਡ ਕੀਤਾ ਜੀ ਅੱਜ, ਜਿਵੇਂ ਤੁਹਾਨੂੰ ਪਤਾ ਆਪਾਂ ਹਰ ਰੋਜ਼ ਦੀ ਤਰ੍ਹਾਂ ਇੱਕ ਪਲੇਟ ਆਪਾਂ ਸਲਾਦ ਦੀ ਐਡ ਕੀਤੀ ਹੈ। ਸਲਾਦ ਦੇ ਵਿੱਚ ਆਪਾਂ ਤੁਹਾਨੂੰ ਪਤਾ ਚੇਂਜ ਕਰਦੇ ਰਹਿੰਦੇ ਹਾਂ, ਹਰ ਇੱਕ ਨੂੰ ਕੋਈ ਨਾ ਕੋਈ ਚੀਜ਼ ਆਪਾਂ ਐਡ ਕਰਦੇ ਹਾਂ। ਇਹਦੇ ਵਿੱਚ ਆਪਾਂ ਸਲਾਦ ਦੇ ਵਿੱਚ ਆਪਾਂ ਇੱਕ ਖੀਰਾ ਲਿਆ ਜੀ, ਹਾਫ ਆਪਾਂ ਗਾਜਰ ਲਈ ਆ ਤੇ ਇੱਕ ਆਪਾਂ ਨਿੰਬੂ ਐਡ ਕੀਤਾ। ਇਹੀ ਆਪਾਂ ਸਲਾਦ ਦੇ ਵਿੱਚ ਅੱਜ ਆਪਾਂ ਐਡ ਕੀਤਾ ਵਾ। ਤੇ ਨਾਲ ਆਪਾਂ ਲਈਏ ਚਾਰ ਆਂਡੇ, ਚਾਰ ਆਂਡੇ ਆਪਾਂ ਡੇਲੀ ਆਪਾਂ ਲੈਂਦੇ ਹੀ ਆ। ਤੇ ਇਹਦਾ ਜਿਹੜਾ ਯੈਲੋ ਪਾਰਟ ਆ ਜੀ ਆਪਾਂ ਉਹ ਇਹਦੇ ਵਿੱਚੋਂ ਕੱਢਤਾ ਤੇ ਆਪਾਂ ਸਿਰਫ ਵਾਈਟ ਜਿਹੜਾ ਪੋਰਸ਼ਨ ਹੈ ਇਹਦਾ ਨਾ ਪ੍ਰੋਟੀਨ ਵਾਲਾ ਆਪਾਂ ਉਹੀ ਯੂਜ਼ ਕਰਾਂਗੇ। ਤੇ ਥੋੜ੍ਹੀ ਜਿਹੀ ਆਪਾਂ ਹਾਫ ਕੌਲੀ ਪਨੀਰ ਦੀ ਸਬਜ਼ੀ ਲਈ ਆ, ਤੁਸੀਂ ਦੇਖ ਸਕਦੇ ਹੋ ਮਟਰ ਪਨੀਰ ਦੀ ਸਬਜ਼ੀ ਆ ਹਾਫ, ਤੇ ਚਾਰ ਬੋਇਲ ਐਗ ਵਾ ਤੇ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋ ਤਿੰਨ ਚੀਜ਼ਾਂ ਹੀ ਆਪਾਂ ਐਡ ਕੀਤੀਆਂ ਨੇ। ਸੋ ਇਹ ਅੱਜ ਦਾ ਆਪਣਾ ਡਿਨਰ ਰਹੇਗਾ ਜੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਜੀ ਤਾਂ ਤੁਸੀਂ ਇਹ diet ਆ ਨਾ ਜੋ ਮੈਂ ਸਵੇਰੇ ਤੋਂ ਲੈ ਕੇ ਰਾਤ ਤੱਕ ਜੋ diet ਖਾਂਦਾ, ਤੁਸੀਂ ਇਹ diet ਤੁਸੀਂ ਖਾ ਸਕਦੇ ਹੋ, ਕਿਉਂਕਿ ਆਪਾਂ ਦਿਨ ਦੇ ਵਿੱਚ ਤਿੰਨ ਚਾਰ ਮੀਲ ਹੀ ਲੈਂਦੇ ਹਾਂ। ਤੇ ਤੁਸੀਂ ਗ੍ਰੀਨ ਟੀ ਪੀ ਸਕਦੇ ਹੋ, ਗ੍ਰੀਨ ਕੌਫੀ ਪੀ ਸਕਦੇ ਹੋ ਤੇ ਬਲੈਕ ਤੁਸੀਂ ਕੌਫੀ ਵੀ ਨਾਲ ਤੁਸੀਂ ਪੀ ਸਕਦੇ ਹੋ, ਹਨਾ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਇਹ diet ਤੁਸੀਂ ਫੋਲੋ ਕਰ ਸਕਦੇ ਹੋ। ਤੇ ਜਿਹੜਾ ਮੈਂ workout ਕਰਦਾ ਹਾਂ, fitness workout ਕਰਦਾ, ਤੁਸੀਂ ਉਹ workout ਵੀ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ body weight ਆ ਬਹੁਤ ਜਲਦੀ ਘਟੇਗਾ ਤੇ ਤੁਸੀਂ ਫਿੱਟ ਹੋ ਜਾਓਗੇ। ਸੋ ਦੋਸਤੋ, ਆਪਣਾ ਜਿਹੜਾ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਰ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ, ਮਿਹਨਤ ਜੋ ਵੀ ਅਸੀਂ ਕਰਦੇ ਹਾਂ ਤੁਹਾਨੂੰ ਵਧੀਆ ਲੱਗਦੀ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਕੱਲ੍ਹ ਨੂੰ ਮਿਲਦੇ ਆਪਾਂ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਗੁੱਡ ਨਾਈਟ।